ਬਹੁਤ ਹੀ ਸਤਿਕਾਰਯੋਗ ਇੱਥੇ ਪਹੁੰਚੇ ਸਮੂਹ Shiromani Akali Dal ਦੀ ਲੀਡਰਸ਼ਿਪ, ਵਰਕਰ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਪਿੰਡ ਦੀ ਜਥੇਬੰਦੀ ਕਸ਼ਮੀਰ singh ਜੀ ਦੀ, ਉਹਨਾਂ ਦੇ ਸਾਰੇ ਸਾਥੀ ਤੇ ਬਹੁਤ ਹੀ ਅਜ਼ੀਜ਼ ਵਿੰਗ ਖੇੜ ਦੇ ਮੇਰੇ ਆਪਣੇ ਬਜ਼ੁਰਗ ਵੀਰੋ ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਰੁਝੇਵਿਆਂ ਤੋਂ ਸਮਾਂ ਕੱਢ ਕੇ ਤੁਸੀਂ ਸਾਰੇ ਇੱਥੇ ਆਏ ਹੋ। ਹੱਥ ਬੰਨ੍ਹ ਕੇ ਮਾਫੀ ਮੰਗਦੀ ਹਾਂ ਕਿ ਪਿੱਛੋਂ ਲੇਟ ਹੋਣ ਕਰਕੇ ਬਹੁਤ ਚਿਰ ਦਾ ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਗਰਮੀ 'ਚ ਆ ਤਕਲੀਫ ਦਿੱਤੀ, ਜਿਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ। ਅੱਜ ਤੁਹਾਨੂੰ ਜਿੱਥੇ, ਹਾਂਜੀ ਨਹੀਂ, ਮਾਫੀ ਮੰਗਦੀ ਹਾਂ, ਜਿੱਥੇ ਵੀ ਜਾਂਦੇ ਆ ਪਤਾ ਨਹੀਂ ਸਵੇਰ ਤੋਂ ਹੀ ਲੋਕੀ ਆਉਣ ਲੱਗ ਜਾਂਦੇ, ਕਦੋਂ ਲੇਟ ਹੋ ਸਮਾਂ ਦਾ ਕੁਝ ਪਤਾ ਹੀ ਨਹੀਂ ਲੱਗ ਰਿਹਾ। ਮੈਂ ਇਸ ਗੱਲ ਨੂੰ ਮਹਿਸੂਸ ਕਰਦੀ ਹਾਂ ਕਿ Badal ਸਾਹਿਬ ਦੇ ਕੋਲ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਸੀ, ਲੇਕਿਨ ਸਮੇਂ ਤੋਂ ਪੰਜ ਮਿੰਟ ਪਹਿਲੇ ਪਹੁੰਚਦੇ ਸੀ। ਤੇ ਕੋਸ਼ਿਸ਼ ਕਰਦੇ ਹਾਂ ਕਿ Badal ਸਾਹਿਬ ਦੇ ਹਲਕੇ 'ਚ ਜਾ ਰਹੇ ਹੋ, ਉਹਨਾਂ ਦੀ ਤਰ੍ਹਾਂ ਵਿਚਰੀਏ, ਤੇ ਫਿਰ ਉਹ ਤਾਂ ਕਦੇ ਜ਼ਿੰਦਗੀ 'ਚ ਮੈਨੂੰ ਲੱਗਦਾ ਢਾਈ ਘੰਟੇ ਕਦੇ ਵੀ ਨਹੀਂ ਲੇਟ ਹੋਏ। ਸੋ ਕੋਈ ਗੱਲ ਨਹੀਂ, ਹੌਲੀ ਹੌਲੀ ਤੁਹਾਡੇ ਤੋਂ ਸਿੱਖ ਜਾਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਗਾਂਹ ਤੋਂ ਸੁਧਾਰ ਆਪਾਂ ਜ਼ਰੂਰ ਕਰੀਏ। ਅੱਜ ਮੈਂ ਸਮਝਦੀ ਹਾਂ ਪਹਿਲੀ ਜੂਨ ਨੂੰ ਜਦ ਤੁਸੀਂ ਵੋਟਾਂ ਪਾਉਣੀਆਂ ਨੇ, ਉਹ ਸਾਰੀ ਪਾਰਟੀਆਂ ਜਿਨ੍ਹਾਂ ਨੇ ਤੁਹਾਨੂੰ ਝੂਠੇ ਲਾਰੇ, ਝੂਠੇ ਵਾਅਦੇ ਕੀਤੇ ਸੀ, ਵੋਟਾਂ ਲੈ ਕੇ ਜਿਨ੍ਹਾਂ ਨੇ ਸਰਕਾਰਾਂ ਬਣਾਈਆਂ, ਅੱਜ ਜ਼ਰੂਰ ਉਸ ਝੂਠ ਦਾ ਉਹਦਾ ਹਿਸਾਬ ਕਰਨ ਦਾ ਸਮਾਂ ਹੈ। ਕਿਉਂਕਿ ਜਿਹੜੇ ਝਾੜੂ ਤੇ ਪੰਜਾ ਪਾਰਟੀ ਨੇ ਸੱਤ ਸਾਲ ਤਾਂ ਤੁਹਾਡੀ ਸਾਰ ਲਿੱਤੀ ਨਹੀਂ, ਜਿਨ੍ਹਾਂ ਨੇ ਕਿਹਾ ਕਿ ਘਰ ਘਰ ਨੌਕਰੀ ਦੇਵਾਂਗੇ ਤੇ ਘਰ ਘਰ ਨੌਕਰੀ ਵੀ ਨਹੀਂ ਦਿੱਤੀ, ਤੇ ਪੰਜ ਸਾਲ ਆ ਕੇ ਪੁੱਛਿਆ ਵੀ ਨਹੀਂ ਵੀ ਜਵਾਕਾਂ ਦਾ ਕੀ ਹਾਲ ਹੈ, ਕਿ ਕਿਵੇਂ ਔਖੇ ਸੌਖੇ ਹੋ ਕੇ ਦਿਹਾੜੀਆਂ ਕਰਕੇ ਤੁਸੀਂ ਇਹਨਾਂ ਨੂੰ ਪੜ੍ਹਾ ਲਿਖਾ ਕੇ ਵੱਡਾ ਤਾਂ ਕਰਤਾ, ਹੁਣ ਇਹ ਠੋਕਰਾਂ ਖਾਂਦੇ ਫਿਰਦੇ ਨੇ ਨੌਕਰੀ ਵਾਸਤੇ, ਪਰ ਇਹ ਤਾਂ ਜਦ ਆਪ ਦੀ ਕੁਰਸੀਆਂ 'ਚ ਬਹਿ ਗਏ ਤਾਂ ਤੁਹਾਡੇ ਨਾਲ ਤਾਂ ਕੀ ਇਹਨਾਂ ਨੇ ਸਾਰ ਲੈਣੀ ਸੀ। ਅੱਜ ਜਿਹੜੇ ਸਾਡੇ ਸਤਿਕਾਰਯੋਗ ਮੰਤਰੀ ਜੀ ਖੜੇ ਨੇ ਝਾੜੂ ਪਾਰਟੀ ਤੋਂ, ਜ਼ਿਲ੍ਹਾ ਦੇ ਪ੍ਰਧਾਨ ਹੁੰਦੇ ਸੀ, ਉਹਨਾਂ ਦੀ ਸਰਕਾਰ ਹੁੰਦੀ ਸੀ, ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਆਪ ਦੇ ਪੰਜੇ ਦੀ ਸਰਕਾਰ ਨੂੰ ਕਹਿਣ ਕਿ ਵੀ ਮੇਰੇ ਇਲਾਕੇ ਦੇ ਲੋਕੀ ਨੌਜਵਾਨ ਮੁੰਡੇ ਫਿਰਦੇ ਨੇ, ਇਹਨਾਂ ਨੂੰ ਨੌਕਰੀ ਦੇ ਦਿਓ? ਵੋਟਾਂ ਵੇਲੇ ਤਾਂ ਕਹਿੰਦੇ ਸੀ ਪੱਚੀ ਸੌ ਬੇਰੋਜ਼ਗਾਰੀ ਭੱਤਾ ਵੀ ਦੇਵਾਂਗੇ ਜੇ ਨੌਕਰੀ ਨਹੀਂ ਦੇ ਸਕਦੇ, ਮੋਬਾਈਲ ਫੋਨ ਵੀ ਦੇਵਾਂਗੇ। ਫਿਰ ਕਿਹਨੂੰ ਮੋਬਾਈਲ ਫੋਨ ਦਿੱਤਾ, ਕਿਹਨੂੰ ਬੇਰੋਜ਼ਗਾਰੀ ਭੱਤਾ ਦਿੱਤਾ, ਕਿਹਨੂੰ ਨੌਕਰੀ ਦਿੱਤੀ? ਕੱਖ ਨਹੀਂ ਦਿੱਤਾ। ਫਿਰ ਕਿਹੜੇ ਮੂੰਹ ਦੇ ਨਾਲ ਹੁਣ ਵੋਟਾਂ ਮੰਗਦੇ, ਜਦ ਪਹਿਲੇ ਸਮਾਂ ਦਿੱਤਾ ਸੀ ਤਾਂ ਕੁਝ ਨਹੀਂ ਕੀਤਾ, ਤੇ ਗਾਂਹ ਕੀ ਭਰੋਸਾ ਕਰੀਏ ਕਿ ਕੁਝ ਕਰਨਗੇ? ਆ ਕਿਸਾਨਾਂ ਨੂੰ ਵੀ ਕਹਿਤਾ ਸਾਰਾ ਕਰਜ਼ਾ ਮਾਫ ਕਰ ਦਾਂਗੇ, ਆੜਤੀਆਂ ਦਾ, ਬੈਂਕਾਂ ਦਾ। ਫਿਰ ਪਿੰਡ 'ਚ ਉਹ ਕਿਹੜਾ ਕਿਸਾਨ ਹੈ ਜਿਹਦਾ ਸਾਰਾ ਕਰਜ਼ਾ ਕਾਂਗਰਸੀਆਂ ਨੇ ਮਾਫ ਕੀਤਾ? ਤੇ ਫਿਰ ਕਿਹੜੇ ਮੂੰਹ ਦੇ ਨਾਲ ਹੁਣ ਆਉਂਦੇ ਨੇ? ਤੇ ਹੁਣ ਆਸ ਦੋਨੋਂ ਹੀ ਝੂਠੇ ਇਕੱਠੇ ਹੋ ਗਏ ਨੇ। ਤੁਹਾਨੂੰ ਪਤਾ ਹੈ ਪੰਜੇ ਤੇ ਝਾੜੂ ਦੀ ਭਾਈਵਾਲੀ ਹੋ ਗਈ ਹੈ, ਭਾਵੇਂ ਪੰਜੇ ਨੂੰ ਪਾਓ ਭਾਵੇਂ ਝਾੜੂ ਨੂੰ ਪਾਓ ਤਾਂ ਇੱਕੋ ਹੀ ਖਾਤੇ 'ਚ ਜਾਣੀ ਹੈ। ਵਧੀਆ, ਦੋਨੋਂ ਹੀ ਝੂਠੇ ਖਾਤੇ ਨੇ। ਝੂਠ ਉਹਨਾਂ ਨੇ ਮਾਰਿਆ, ਫੇਰ ਝੂਠ ਝਾੜੂ ਵਾਲਿਆਂ ਨੇ ਮਾਰਿਆ। ਉਹੋ ਜਿਹਾ ਰੰਗਲਾ Punjab ਹੋਊਗਾ, ਇੰਨੀ ਨੌਕਰੀਆਂ ਹੋਣਗੀਆਂ, ਸਾਰੇ ਕੱਚੇ ਮੁਲਾਜ਼ਮ ਪੱਕੇ ਹੋ ਜਾਣਗੇ, ਬਾਹਰ ਤੋਂ ਆ ਕੇ ਬੱਚੇ ਕੰਮ ਕਰਨਗੇ। ਹੈਗਾ ਕੋਈ ਬੱਚਾ ਜਿਹੜਾ ਬਾਹਰੋਂ ਤੁਹਾਡੇ ਪਿੰਡ 'ਚ ਆਏ? ਪੜ੍ਹੇ ਲਿਖੇ ਬੱਚੇ ਮਾਪਿਆਂ ਦੀ ਜ਼ਮੀਨਾਂ ਵੇਚ-ਵੇਚ ਤਾਂ ਬਾਹਰ ਭੱਜ ਰਹੇ ਨੇ। ਕੱਚਾ ਮੁਲਾਜ਼ਮ ਪੱਕਾ ਤਾਂ ਕੀ ਕਰਨਾ, ਜੇ ਕੋਈ ਯਾਦ ਵੀ ਦਿਲਾਉਂਦਾ ਕਿ ਤੂੰ ਕਿਹਾ ਸੀ ਹੁਣ ਕਰ ਦੇ, ਤਾਂ ਡਾਂਗਾਂ ਨਾਲ ਕੁੱਟ-ਕੁੱਟ ਬੁਰਾ ਹਾਲ ਕਰ ਦਿੰਦਾ।
ਕਿਸਾਨਾਂ ਦੇ ਨਾਲ ਖੜਾਂਗੇ, ਸੱਥਾਂ ਤੋਂ ਸਰਕਾਰ ਚੱਲੂਗੀ, ਤੁਹਾਡੇ ਵਰਗੇ ਆਮ ਆ, ਤੁਹਾਡੇ ਵਿੱਚ ਹੀ ਰਵਾਂਗੇ, ਨਾ ਗੱਡੀ ਚਾਹੀਦੀ ਹੈ, ਨਾ ਮਕਾਨ, ਨਾ ਸਿਕਿਉਰਿਟੀ ਚਾਹੀਦੀ ਹੈ, ਲੋਕਾਂ ਦੇ ਵਿੱਚ ਰਵਾਂਗੇ। ਕੋਈ ਕਿਸਾਨ ਦੀ ਆਫਤ ਆ ਜਾਏ, ਤੁਹਾਡੀ ਬਾਂਹ ਫੜਾਂਗੇ, ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪੱਚੀ ਹਜ਼ਾਰ ਤੁਹਾਡੇ ਖਾਤੇ ਵਿੱਚ ਆਣਗੇ, ਤੇਈ ਦੀ ਤੇਈ ਫਸਲਾਂ ਨੂੰ ਐਮਐਸਪੀ ਦੇ ਦਾਂਗੇ। ਉਹ ਬੀਬੀ ਕਿਹੜੀ ਨਾਲ ਸੀ, ਚੁਟਕੀਆਂ ਮਾਰ ਕੇ ਕਹਿੰਦੀ ਸੀ ਪੰਜ ਮਿੰਟਾਂ 'ਚ ਦੇਵਾਂਗੇ। ਫਿਰ ਕਿਉਂ ਖਨੌਰੀ ਬਾਰਡਰ 'ਚ ਨੌਜਵਾਨਾਂ ਨੂੰ ਮਰਵਾ ਰਹੇ ਹੋ? ਕਿਉਂ ਕਿਸਾਨਾਂ ਨੂੰ ਜ਼ਖਮੀ ਕਰ ਰਹੇ ਹੋ? ਦੇ ਦਿਓ। ਤੇ ਹੁਣ ਤਾਂ ਮੰਤਰੀ ਸਾਹਿਬ ਕਹਿੰਦੇ ਉਹ ਤਾਂ ਗੱਲਾਂ ਸੀਗੀਆਂ। ਫਿਰ ਕਿੰਨੀ ਗੱਲਾਂ ਆਪਾਂ ਸੁਣੀਆਂ, ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ 'ਚ ਪਾ ਦਾਂਗੇ। ਵੀ ਹੋ ਗਏ ਫਿਰ ਢਾਈ ਸਾਲ ਹੋ ਗਿਆ, ਕਿਹਦੇ ਖਾਤੇ 'ਚ ਹਜ਼ਾਰ ਰੁਪਇਆ ਪਾਇਆ? ਪੱਚੀ ਸੌ ਰੁਪਏ ਪੈਨਸ਼ਨ ਦੇ ਦਾਂਗੇ, ਕਿਹੜੇ ਬਜ਼ੁਰਗ ਦੇ ਪੱਚੀ ਸੌ ਦਿੱਤੇ ਨੇ? ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ, ਹਰ ਪੱਖੋਂ ਧੋਖਾ ਕੀਤਾ, ਝੂਠ ਮਾਰਿਆ ਦੋਵਾਂ ਭਾਈਵਾਲ ਪਾਰਟੀਆਂ ਨੇ। ਅੱਜ ਪਹਿਲੀ ਤਰੀਕ ਜਦ ਹੋਊਗੀ, ਇਸ ਝੂਠ ਦਾ ਤੁਸੀਂ ਜਵਾਬ ਇਹਨਾਂ ਨੂੰ ਦੇਣਾ ਹੈ ਤੇ ਹਿਸਾਬ ਲੈਣਾ ਜਦ ਵੋਟ ਮੰਗਣ ਵਾਸਤੇ ਆਨੇ। ਗਰੀਬ ਦੀ ਵੋਟ ਲੈ ਕੇ ਸਰਕਾਰਾਂ ਬਣਾਉਂਦੀਆਂ ਨੇ, ਬਣਦੀਆਂ ਨੇ, ਤੇ ਸਰਕਾਰ ਬਣ ਕੇ ਬਾਅਦ ਗਰੀਬ ਨੂੰ ਭੁੱਲ ਜਾਣ, ਕੋਈ ਗੱਲ ਨਹੀਂ, ਵੋਟਾਂ ਤਾਂ ਆਉਂਦੀਆਂ ਰਹਿੰਦੀਆਂ ਨੇ, ਹੁਣ ਆਉਣਗੇ ਤੁਹਾਡੇ ਕੋਲ। ਤੇ ਜਦ ਤੁਹਾਡੇ ਕੋਲ ਆਉਣ, ਇਹਨਾਂ ਦੇ ਨਵੇਂ ਝਾਂਸੇ 'ਚ, ਨਵੇਂ ਲਾਰੇ 'ਚ, ਨਵੇਂ ਵਾਅਦੇ ਤੇ ਨਵੇਂ ਗਾਰੰਟੀ 'ਚ ਨਾ ਫਸ ਜਾਣਾ, ਨਾ ਡਰਨਾ ਨਾ ਦਬਣਾ। ਤੁਹਾਡਾ ਹੱਕ ਬਣਦਾ ਹੈ ਸਵਾਲ ਪੁੱਛਣਾ ਤੇ ਪਹਿਲੀ ਤਰੀਕ ਨੂੰ ਉਸ ਸਵਾਲ ਦਾ ਜਵਾਬ ਵੀ ਦੇਣਾ। ਜਦ ਆਉਣਗੇ ਪੰਜੇ ਵਾਲੇ, ਬੇਰੋਜ਼ਗਾਰ ਬੱਚੇ ਖੜੇ ਕਰਕੇ ਪੁੱਛੋ ਵੀ ਕਿੱਥੇ ਇਹਨਾਂ ਦੀ ਨੌਕਰੀਆਂ, ਪੰਜ ਸਾਲ ਦਾ ਸਮਾਂ ਦਿੱਤਾ ਸੀ, ਕਿੱਥੇ ਇਹਨਾਂ ਦਾ ਬੇਰੋਜ਼ਗਾਰੀ ਭੱਤਾ, ਕਿੱਥੇ ਇਹਨਾਂ ਦਾ ਮੋਬਾਈਲ ਫੋਨ? ਕਿਸਾਨ ਪੁੱਛਣ ਆ ਸਾਡੇ ਕਰਜ਼ੇ ਦਾ ਚਿੱਠਾ ਦੱਸੋ ਕਿੱਥੇ, ਕਿਹੜਾ ਪੂਰਾ ਕੀਤਾ? ਆਣਗੇ ਝਾੜੂ ਵਾਲੇ, ਮਰੀ ਹੋਈ ਮੁਰਗੀ ਦਾ ਵੀ ਮੁਆਵਜ਼ਾ ਦਵਾਂਗਾ, ਮਰੀ ਹੋਈ ਬੱਕਰੀ ਦਾ ਵੀ ਦਵਾਂਗਾ। ਪਸ਼ੂ ਡੰਗਰ ਕਿੰਨੇ ਮਰ ਗਏ ਤੁਹਾਡੇ ਬਿਮਾਰੀ ਦੇ ਨਾਲ? ਨਰਮੇ ਨੂੰ ਬਿਮਾਰੀ ਲੱਗੀ, ਕਣਕਾਂ ਦਾ ਨੁਕਸਾਨ ਹੋਇਆ ਮੀਂਹ ਦੇ ਨਾਲ, ਹੜ੍ਹਾਂ 'ਚ Punjab ਡੁੱਬ ਗਿਆ, ਦਵਾਨੀ ਕਿਸੇ ਨੂੰ ਮਿਲੀ? ਤੇ ਕਿਉਂ ਨਹੀਂ ਖੇਤੀਬਾੜੀ ਮੰਤਰੀ ਨੇ ਪਹੁੰਚ?
ਬੀਬਾ ਜੀ ਪੁੱਛਿਆ, ਮੈਂ ਪੁੱਛਿਆ ਵੀ ਮੈਂ ਕਿਹਾ ਤਿੰਨ ਸਾਲ ਹੋ ਗਏ, ਜਿਹੜਾ ਹਜ਼ਾਰ ਰੁਪਇਆ ਕੇਸਰੀਵਾਲ ਨੇ ਸਾਨੂੰ ਮੋਬਾਈਲਾਂ ਤੇ ਮੈਸੇਜ ਵੀ ਆ ਗਏ, ਉਹ ਸਾਨੂੰ ਕਿਉਂ ਨਹੀਂ ਭੇਜੇ?
ਹਾਂ, ਸ਼ਾਬਾਸ਼। ਹਾਂ ਹਾਂ, ਕੀ ਕਹਿੰਦਾ?
ਕਹਿੰਦੇ ਪੰਜ ਸਾਲ ਆ ਕੇ ਹੋ ਜਾਣ, ਤੇ ਮੈਂ ਕਿਹਾ ਪੰਜ ਸਾਲਾਂ ਨੂੰ ਤਾਂ ਉਹਦੀ ਕੁਰਸੀ ਖਤਮ ਹੋ ਜੂਗੀ, ਫਿਰ ਸਾਨੂੰ ਕਿਵੇਂ ਬੈਠਾ ਹੋ?
ਆ ਸ਼ਾਬਾਸ਼, ਤਾਲੀ ਵਜਾਓ, ਸ਼ਾਬਾਸ਼। ਬਿਲਕੁਲ ਜਿਵੇਂ ਮੇਰੀ ਭੈਣ ਪੁੱਛਦੀ ਆਈ ਸਵਾਲ ਪੁੱਛਿਆ ਕਰੋ। ਪੰਜ ਸਾਲ ਝੂਠ ਹੋਰ ਮਾਰਤਾ ਪੰਜ ਸਾਲ ਬਾਅਦ ਜਦ।
ਨਾਲੇ ਰੱਬੀ ਦੇ ਵਿੱਚ ਜਾ ਕੇ ਪੁੱਛਿਆ, ਪਿੰਡ 'ਚ ਨਹੀਂ ਪੁੱਛਿਆ
ਵੈਰੀ ਗੁੱਡ, ਬਹੁਤ ਵਧੀਆ, ਸ਼ਾਬਾਸ਼ ਹੈ, ਸ਼ਾਬਾਸ਼। ਹੋਰ ਤਾਲੀ ਮਾਰੋ ਇਹਨਾਂ ਵਾਸਤੇ, ਸ਼ਾਬਾਸ਼। ਸਤਿ ਸ੍ਰੀ ਅਕਾਲ। ਐ ਬਹਾਦਰ ਸਾਰੀ ਮਾਈ ਭਾਗੋ ਦੀ ਔਲਾਦਾਂ ਬਣ ਜੋ।
ਪੱਚੀ ਸਾਲ ਮੈਂ ਤੁਹਾਡੀ ਮੈਂਬਰੀ ਕੀਤੀ ਹੈ, ਤੁਹਾਨੂੰ ਸਵਾਲ ਨਹੀਂ ਕਦੇ ਪਿੰਡ 'ਚ ਜਾ ਕੇ ਕਰਿਆ ਵੀ ਮੇਰੇ ਰੋਟੀ ਹੈ ਨਹੀਂ ਜਾਂ ਮੇਰਾ ਘਰ ਹੈ ਨਹੀਂ ਜਾਂ ਮੈਨੂੰ ਪਾ ਕੇ ਨਹੀਂ ਦਿੰਦੇ, ਮੇਰੇ ਬੱਚੇ ਨਹੀਂ ਪੜ੍ਹੇ, ਮੈਂ ਤੁਹਾਥੋਂ ਕਿੱਥੋਂ ਨੌਕਰੀ ਮੰਗੂ?
ਵਾਹ ਵੇ, ਹਾਂ ਬਿਲਕੁਲ ਮੈਂਬਰ ਸਾਹਿਬ, ਹਾਂ ਬਿਲਕੁਲ, ਹਾਂ ਬਿਲਕੁਲ।
ਤੁਹਾਨੂੰ ਸਵਾਲ ਨਹੀਂ ਕਰਿਆ ਵੀ ਭਾਈ,
ਨਹੀਂ, ਮਿਹਰਬਾਨੀ ਮੈਂਬਰ ਸਾਹਿਬ, ਧੰਨਵਾਦ।
ਸਾਨੂੰ ਜੋ ਮਰਜ਼ੀ ਦੇ ਦਿਓ।
ਹਾਂ, ਸ਼ਾਬਾਸ਼ ਸ਼ਾਬਾਸ਼।
ਜੇ ਬੱਚੇ ਜਾਂਦੇ ਆ, ਜੇ ਬੱਚੇ ਜਾਂਦੇ ਆ ਬਾਹਰ, ਆਪਦੀ ਜਾਇਦਾਦ ਵੇਚ ਕੇ ਜਾਂਦੇ ਆ।
ਹਾਂ,
ਜੇ ਇਹ ਆਏ ਆਖਣ ਵੀ ਸਾਡੇ ਅਸੀਂ ਇਹਨਾਂ ਨੂੰ ਨੌਕਰੀ ਦਿੰਦੇ ਆ, ਆਪਦੇ ਥਰੂ ਅਸੀਂ ਨੌਕਰੀ ਦਿੰਦੇ ਆ, ਆਪਦੀਆਂ ਜਾਇਦਾਦਾਂ ਵੇਚ ਕੇ ਫੇਰ ਜਹਾਜ਼ਾਂ ਤੇ ਚੜ੍ਹਦੇ ਆ, ਆਪਦਾ ਪੱਲੇ ਪੈਸੇ ਲਾ।
ਮੈਂ ਬੜਾ ਦੁੱਖ ਹੁੰਦਾ, ਪੜ੍ਹੇ ਲਿਖੇ ਬੱਚੇ ਕਾਹਨੂੰ ਜਾਇਦਾਦਾਂ ਵੇਚ ਕੇ ਬਾਹਰ ਜਾਣ, ਇਹਨਾਂ ਦੇ ਵਾਸਤੇ ਇੱਥੇ ਰੋਜ਼ਗਾਰ ਹੋਣਾ ਚਾਹੀਦਾ ਹੈ। ਅੱਜ ਮੈਨੂੰ ਮਾਣ ਹੈ, ਤੁਸੀਂ ਦਸ ਸਾਲ ਸੇਵਾ ਕਰਨ ਦਾ ਮੌਕਾ ਦਿੱਤਾ ਸੀ ਤੇ ਬਾਦਲ ਸਾਹਿਬ ਦੇ ਸਮੇਂ ਜਿੱਥੇ ਆ ਆਪ ਦੇ ਮੂੰਹੋਂ ਕਹਿੰਦਾ ਨਾ ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਤਾਂ ਮੇਰੇ ਵਰਗਾ ਕਹਿੰਦਾ ਚਾਲੀ ਹਜ਼ਾਰ ਛੱਡ, ਚਾਰ ਸੌ ਦਾ ਤਾਂ ਵੇਰਵਾ ਦੇ ਦੇ ਵੀ ਕਿਹੜੇ ਪਿੰਡ 'ਚ ਕਿਹੜੇ ਜਵਾਕ ਨੂੰ ਦਿੱਤੀ ਹੈ, ਕੋਈ ਜਵਾਬ ਨਹੀਂ ਹੁੰਦਾ। ਤੇ ਆਪਾਂ ਦਸ ਸਾਲਾਂ 'ਚ ਤਿੰਨ ਲੱਖ ਨੌਕਰੀਆਂ ਦਿੱਤੀਆਂ, ਇੱਕ ਇੱਕ ਨੌਕਰੀ Punjab ਦੇ ਧੀ ਪੁੱਤ ਨੂੰ ਕਿਹੜੇ ਪਿੰਡ 'ਚ ਕਿਹਨੂੰ ਮਿਲੀ ਹੈ? ਨਾਲੇ ਦਵਾਨੀ ਕਿਸੇ ਤੋਂ ਲਿੱਤੀ ਨਹੀਂ, ਮੈਰਿਟ ਦੇ ਆਧਾਰ 'ਚ ਜਿਹਦੇ ਮੈਰਿਟ ਬਣਦਾ ਸੀ ਉਹਨੂੰ ਦਿੱਤਾ। ਅੱਜ ਇਹ ਮੇਰੇ ਨਾਲ ਇੱਥੇ ਹੁੰਦੀਆਂ ਨੇ, ਅੱਜ ਮੈਨੂੰ ਦਿਸ ਨਹੀਂ ਰਿਹਾ Punjab ਪੁਲਿਸ ਦੀ ਵਰਦੀ ਪਾ ਕੇ ਜਿਹੜੀ ਕੁੜੀਆਂ ਖੜੀਆਂ ਹੁੰਦੀਆਂ ਨੇ। Punjab ਪੁਲਿਸ 'ਚ ਧੀਆਂ ਦੀ ਭਰਤੀ ਕਿਹਨੇ ਸ਼ੁਰੂ ਕੀਤੀ ਸੀ? ਬਾਦਲ ਸਾਹਿਬ ਮੁੱਖ ਮੰਤਰੀ ਸਨ, sukhbir ਜੀ ਮੰਤਰੀ ਸਨ, ਤਾਂ ਬਾਦਲ ਸਾਹਿਬ ਦੀ ਤਰ੍ਹਾਂ ਸੰਗਤ ਦਰਸ਼ਨ ਮੈਂ ਵੀ ਕਰਨ ਲੱਗੇ ਤੇ ਮੇਰੀਆਂ ਭੈਣਾਂ ਨੇ ਆ ਕੇ ਦੱਸਿਆ ਜਦ ਥਾਣੇ 'ਚ ਜਾਂਦੇ ਨੇ ਬੰਦੇ ਸਾਡੀ ਸੁਣਵਾਈ ਨਹੀਂ ਕਰਦੇ, ਸਾਨੂੰ ਚੰਗੀ ਤਰ੍ਹਾਂ ਸਾਡੇ ਨਾਲ ਬਿਹੇਵ ਨਹੀਂ ਕਰਦੇ। ਤਾਂ ਮੈਂ ਬਾਦਲ ਸਾਹਿਬ ਨੂੰ ਕਿਹਾ ਵੀ ਬੀਬੀਆਂ ਦੇ ਵਾਸਤੇ ਮਹਿਲਾ ਪੁਲਿਸ ਕਿਉਂ ਨਹੀਂ ਹੈ ਜਿਨ੍ਹਾਂ ਨੂੰ ਇਹ ਵੀ ਆਪਣੀ ਗੱਲ ਦੱਸ ਸਕਣ? ਤੇ ਪਹਿਲੀ ਵਾਰੀ ਧੀਆਂ ਦੀ ਭਰਤੀ ਸ਼ੁਰੂ ਹੋਈ ਥਾਣਿਆਂ 'ਚ, ਅੱਜ ਹਜ਼ਾਰਾਂ ਦੀ ਗਿਣਤੀ 'ਚ Punjab ਦੀ ਧੀਆਂ ਪੁਲਿਸ ਦੀ ਨੌਕਰੀ ਕਰਦੀਆਂ ਨੇ। ਸੱਤਰ ਹਜ਼ਾਰ ਟੀਚਰਾਂ ਦੀ ਭਰਤੀ ਕੀਤੀ ਤਾਂ ਕਿ ਸਰਕਾਰੀ ਸਕੂਲ 'ਚ ਟੀਚਰਾਂ ਦੀ ਘਾਟ ਪੂਰੀ ਹੋ, ਗਰੀਬ ਦਾ ਬੱਚਾ ਪੜ੍ਹ ਵਧੀਆ ਪੜ੍ਹ ਲਿਖ ਜਾਏ। ਵੱਡੀ ਵੱਡੀ ਈਟੀਓ ਦੀ ਨੌਕਰੀਆਂ, ਐਕਸਾਈਜ਼ ਕਮਿਸ਼ਨਰ, ਟੈਕਸੇਸ਼ਨ ਆਫੀਸਰ ਦੀ, ਜਿਹੜੇ ਲੱਖਾਂ ਦੀ ਰਿਸ਼ਵਤ ਚੱਲਦੀ ਸੀ, ਇੱਕ ਦਵਾਨੀ ਨਹੀਂ ਦਿੱਤੀ। ਜਿਹਦੇ ਨੰਬਰ ਪੂਰੇ ਸੀ ਮੈਰਿਟ ਦੇ ਆਧਾਰ 'ਤੇ ਉਹਨੂੰ ਉਹਦਾ ਹੱਕ ਮਿਲਿਆ। ਇੱਕ ਇੱਕ ਨੌਕਰੀ Punjab ਦੇ ਸੀ। ਇਹਨਾਂ ਦਾ ਇਕੱਲੇ ਇਸ਼ਤਿਹਾਰਾਂ 'ਚ ਚਾਲੀ ਹਜ਼ਾਰ, ਮੈਂ ਛੇ ਸੌ ਪਿੰਡਾਂ 'ਚ ਘੁੰਮ ਕੇ ਆਈ ਹਾਂ, ਹਰ ਪਿੰਡ 'ਚ ਮੈਂ ਪੁੱਛਦੀ ਹਾਂ ਤੇ ਤੁਹਾਨੂੰ ਵੀ ਪੁੱਛਦੀ ਹਾਂ, ਚਾਲੀ ਹਜ਼ਾਰ ਨੌਕਰੀਆਂ ਕਹਿੰਦਾ, ਮੈਨੂੰ ਦੱਸੋ ਤੁਹਾਡੇ ਪਿੰਡ 'ਚ ਕਿੰਨੀਆਂ ਆਈਆਂ ਨੇ? ਇੱਕ ਵੀ ਨਹੀਂ ਆਈ। ਛੇ ਸੌ ਪਿੰਡਾਂ 'ਚ ਇੱਕ ਬੰਦੇ ਨੇ ਹੱਥ ਖੜੇ ਕਰਕੇ ਨਹੀਂ ਕਿਹਾ ਕਿ ਸਾਨੂੰ ਨੌਕਰੀ ਆਈ। ਫਿਰ ਤੇਰਾਂ ਹਜ਼ਾਰ ਪਿੰਡਾਂ ਵਿੱਚੋਂ ਛੇ ਸੌ ਪਿੰਡਾਂ 'ਚ ਜੇ ਇੱਕ ਵੀ ਨਹੀਂ ਗਈ ਹੈ, ਹਕੀਕਤ ਹੈ ਕਿ ਇਕੱਲੇ ਇਸ਼ਤਿਹਾਰਾਂ 'ਚ ਨੌਕਰੀ, ਜਿਵੇਂ ਇਸ਼ਤਿਹਾਰ 'ਚ Punjab 'ਚ ਭ੍ਰਿਸ਼ਟਾਚਾਰ ਖਤਮ, Punjab 'ਚ ਨਸ਼ੇ ਖਤਮ, Punjab 'ਚ ਬੇਰੋਜ਼ਗਾਰੀ ਖਤਮ, Punjab 'ਚ ਬਿਜਲੀ ਦੇ ਕੋਈ ਬਿੱਲ ਨਹੀਂ, ਆਪ ਫੋਕੇ ਇਸ਼ਤਿਹਾਰਾਂ 'ਚ ਝੂਠ ਦੇ ਉੱਤੇ ਝੂਠ ਦੇ ਉੱਤੇ ਝੂਠ ਕਰਕੇ ਤੇ Punjab ਦਾ ਬੇੜਾ ਗਰਕ ਕਰਦਾ ਹੈ। ਹੁਣ ਝੂਠਿਆਂ ਨੂੰ ਆਪਾਂ ਕਰੀਏ ਦਫਾ ਤੇ ਲੈ ਕੇ ਆਈਏ ਸੱਚੀ ਸਰਕਾਰ, ਜਿਹਨੇ ਕਦੇ ਝੂਠ ਨਹੀਂ ਮਾਰਿਆ, ਜੋ ਕਿਹਾ ਤੁਹਾਨੂੰ ਕਰਕੇ ਦਿਖਾਇਆ। ਤੇ ਬਾਦਲ ਸਾਹਿਬ ਨੇ ਤਾਂ ਤੁਹਾਡੇ ਨਾਲ ਪਰਿਵਾਰ ਦੀ ਤਰ੍ਹਾਂ ਨਿੱਜੀ ਸੰਬੰਧ ਤੁਹਾਡੇ ਸਾਰਿਆਂ ਦੇ ਨਾਲ ਸੀਗੇ, ਕਈ ਪਰਿਵਾਰਾਂ ਦੇ ਨਾਲ ਪੀੜ੍ਹੀ ਦਰ ਪੀੜ੍ਹੀ ਐ ਤੁਹਾਡੇ ਸੁੱਖ ਦੁੱਖ 'ਚ ਉਹਨਾਂ ਨੇ ਸਾਂਝ ਪਾਈ, ਜਿਹੜਾ ਕੋਈ ਆਪਣੇ ਪਰਿਵਾਰ 'ਚ ਵੀ ਨਹੀਂ ਕਰਦਾ ਐ ਲੰਬੀ ਦੇ ਹਲਕੇ ਦੇ ਲੋਕਾਂ ਦੇ ਨਾਲ। ਤੇ ਜਿਵੇਂ ਤੁਸੀਂ ਉਹਨਾਂ ਨੂੰ ਪਿਆਰ ਦਿੱਤਾ, ਉਹਨਾਂ ਨੇ ਮੁੱਲ ਪਾ ਕੇ ਉਹ ਪਿਆਰ ਨੂੰ ਮੋੜਿਆ। ਤੁਹਾਡੇ ਪਿੰਡਾਂ ਦੇ ਕੰਮ ਦੇਖ ਲਓ, ਆਹ ਪਿੰਡਾਂ ਨੂੰ ਤੁਸੀਂ ਦੇਖੋ, ਆਪ ਦੇ ਪਿੰਡ ਨੂੰ ਜਿਹੜੇ ਜਿਹੜੇ ਕੰਮ ਆਹ ਬ੍ਰਿਜ ਬਰੁਜ ਦੀ ਜਿਹੜੇ ਦੱਸ ਰਹੇ ਸੀ, ਟਿਊਬਵੈਲ ਦੇ ਕਨੈਕਸ਼ਨ, ਖਾਲ ਤੁਹਾਡੇ ਪੱਕੇ, ਇਹੋ ਜਿਹੀ ਗਲੀਆਂ ਸਾਰੇ Punjab 'ਚ ਦੇਖੋ ਜੇ ਕਿਸੇ ਹੋਰ ਪਿੰਡ 'ਚ ਹੈਗੀਆਂ। ਪਾਈਪਲਾਈਨਾਂ ਹੋਣ, ਅੰਡਰ ਬ੍ਰਿਜ ਹੋਏ, ਵਾਟਰ ਵਰਕਸ ਹੋਏ, ਬਾਰ੍ਹਵੀਂ ਦਾ ਸਕੂਲ ਹੋਏ, ਧਰਮਸ਼ਾਲਾ ਹੋਏ, ਸ਼ੈੱਡ ਹੋਏ, ਸੜਕਾਂ ਹੋਣ। ਕਿਹੜੀ ਮੰਗ ਤੁਸੀਂ ਰੱਖਦੇ ਸੀ ਜਿਹੜੇ ਬਾਪੂ Badal ਪੂਰੀ ਨਹੀਂ ਕਰਦੇ ਸੀ? ਇੱਕ ਇੱਕ ਚੀਜ਼ ਅੱਜ ਦਾਅਵੇ ਨਾਲ ਕਹਿ ਸਕਦੀ ਹਾਂ, Punjab ਦਾ ਪਿੰਡ ਛੱਡੋ, ਦੇਸ਼ ਵਿੱਚ ਕੋਈ ਪਿੰਡ ਪ੍ਰਧਾਨ ਮੰਤਰੀ ਦਾ ਪਿੰਡ ਦੇਖ ਲਓ, Badal ਸਾਹਿਬ ਦੇ ਪਿੰਡਾਂ ਦਾ ਮੁਕਾਬਲਾ ਉਹ ਵੀ ਨਹੀਂ ਕਰ ਸਕਦੇ। ਇਹੋ ਜਿਹੀ ਸੇਵਾ ਕੀਤੀ। ਤੇ ਆ ਜਾ ਸੀਨਾ ਤਾਨ ਕੇ ਕਹਿੰਦੇ ਅਸੀਂ ਉਹ ਆ ਜਿਹੜੇ ਬਾਬੇ ਬੋਹੜ ਨੂੰ ਹਰਾ ਕੇ ਆਏ ਆ। ਵਾਹ ਵੀ ਬਾਬੇ ਬੋਹੜ ਨੂੰ ਤੁਸੀਂ ਨਹੀਂ ਹਰਾ ਸਕਦੇ, ਤੁਹਾਡੇ ਝੂਠ ਨੇ ਹਰਾਤਾ, ਤੁਹਾਡੇ ਲਾਰਿਆਂ ਨੇ ਹਟਾ ਹਰਾਤਾ। ਜੇ ਹਰਾ ਸਕਦੇ ਹੋ ਤਾਂ ਬਾਬੇ ਬੋਹੜ ਤੋਂ ਵੱਧ ਕੰਮ ਕਰਕੇ ਦਿਖਾਓ। ਬਾਬੇ ਬੋਹੜ ਦਾ ਹਮੇਸ਼ਾ ਸਤਿਕਾਰ ਤੁਹਾਡੇ ਦਿਲਾਂ 'ਚ ਰਹੂਗਾ, ਕਿਉਂਕਿ ਬਾਬੇ ਬੋਹੜ ਨੇ ਗਰੀਬਾਂ ਨੂੰ ਆਟਾ ਦਾਲ ਤਾਂ ਦਿੱਤਾ ਜਦ ਮਹਿੰਗਾਈ ਦੀ ਇਹੋ ਜਿਹੀ ਮਾਰ ਸੀ, ਗਰੀਬ ਭੁੱਖੇ ਮਰਦੇ ਸੀਗੇ। ਤੁਸੀਂ ਤਾਂ ਦੇਣਾ ਕੀ ਸੀ? ਚੱਕ ਕੇ ਉਹ ਤੀਹ ਕਿਲੋ ਕਣਕ ਨੂੰ ਵੀ ਪੰਦਰਾਂ ਕਿਲੋ ਕਰਤਾ, ਪੰਦਰਾਂ ਨੂੰ ਚੱਕ ਕੇ ਪੰਜ ਕਿਲੋ ਆਟਾ ਕਰਤਾ। ਇਹਨਾਂ ਦੇ ਸ਼ਗਨ ਦੇ ਚੈੱਕ ਵੀ ਬੰਦ ਕਰਤੇ, ਇਹਨਾਂ ਦੇ ਵਜ਼ੀਫੇ ਬੱਚਿਆਂ ਦੇ ਬੰਦ ਕਰਤੇ, ਸਾਈਕਲਾਂ ਬੰਦ ਕਰਤੀਆਂ, ਮਕਾਨਾਂ ਦੇ ਚੈੱਕ ਬੰਦ ਕਰਤੇ, ਗੈਸ ਸਿਲੰਡਰ, ਚੁੱਲ੍ਹਾ, ਨੌਕਰੀਆਂ, ਆਰਓ ਲਾਇਆ ਸੀ ਆਰਓ ਬੰਦ ਕਰਤਾ। ਉਹ ਝਾੜੂ ਵਾਲਿਆਂ ਨੇ ਤਾਂ ਤੁਹਾਡੇ ਨਰੇਗਾ ਦਾ ਕੰਮ ਵੀ ਬੰਦ ਕਰ ਛੱਡਿਆ। ਨਰੇਗਾ ਦੇ ਪੈਸੇ ਕੀ ਉਮੀਦ ਰੱਖਦੇ ਹੋ? ਸਾਰੇ Punjab 'ਚ ਝਾੜੂ ਮਾਰ ਛੱਡਿਆ, ਲੋਕਾਂ ਦੀ ਉਮੀਦਾਂ 'ਚ ਝਾੜੂ ਮਾਰ ਛੱਡਿਆ। ਹੁਣ ਤੁਸੀਂ ਪਹਿਲੀ ਤਰੀਕ ਨੂੰ ਇਹ ਝਾੜੂ ਨੂੰ ਜਵਾਬ ਦਿਓ ਕਿ ਤੁਹਾਨੂੰ ਦੇਖ ਕੇ ਝਾੜੂ ਤੇ ਆਸਾਂ ਕਰਕੇ ਵੋਟਾਂ ਪਾਈਆਂ ਸੀਗੀਆਂ, ਨਾ ਹਜ਼ਾਰ ਰੁਪਇਆ ਮਿਲਿਆ, ਜਿਹੜਾ ਮਿਲਦਾ ਸੀ ਉਹ ਵੀ ਖੋਹ ਲਿਆ। ਤੇ ਇਹ ਲੋਕੀ ਜਵਾਬ ਦੇਣਗੇ ਕਿ ਬਾਬੂ ਬੋਹੜ ਦੀ ਯਾਦ ਆਉਂਦੀ ਹੈ ਕਿ ਬਾਬੂ ਬੋਹੜ ਦੇ ਸੇਵਾ ਦੇ ਨਾਲ ਖੜਿਆ, ਉਹਨਾਂ ਦੀ ਸਹੂਲਤਾਂ ਦੇ ਨਾਲ ਖੜਿਆ ਕਿ ਤੁਹਾਡੇ ਝੂਠ ਦੇ ਨਾਲ ਖੜਿਆ, ਲੋਕੀ ਜਵਾਬ ਦੇਣਗੇ। ਤੇ ਜੇ ਸੱਚੀ ਸ਼ਰਧਾਂਜਲੀ Badal ਸਾਹਿਬ ਨੂੰ ਦੇਣੀ ਹੈ ਤਾਂ ਮੈਂ ਬੇਨਤੀ ਕਰਦੀ ਹਾਂ, ਇਹੋ ਜਿਹੀ ਤਕੜੀ ਤਕੜੀ ਕਰਕੇ ਵੋਟਾਂ ਪਾਓ ਤਾਂ ਕਿ ਜਿੱਥੇ ਬਾਪੂ ਬੈਠੇ ਨੇ ਦੇਸ਼ ਨੂੰ, ਦੁਨੀਆ ਨੂੰ ਤੇ ਬਾਪੂ ਨੂੰ ਪਤਾ ਲੱਗ ਜਾਏ। ਜਿੰਨੀ ਵੋਟਾਂ ਤੁਹਾਡੇ ਹੁੰਦੇ ਹੋਏ ਪੈਂਦੀ ਸੀਗੀਆਂ, ਉਸ ਤੋਂ ਚਾਰ ਗੁਣਾ ਵੱਧ ਹੁਣ ਲੋਕਾਂ ਨੇ ਪਾਈਆਂ। ਜਿਸ ਬਾਪੂ ਨੇ ਕਦੇ ਵਿਤਕਰਾ ਨਹੀਂ ਕੀਤਾ, ਕਾਰਡ ਬਣਾਇਆ ਤੇ ਹਰ ਪਾਰਟੀ ਦਾ ਬਣਾਇਆ, ਸ਼ਗਨ ਦਿੱਤਾ ਤੇ ਉਹਨਾਂ ਦੀ ਧੀਆਂ ਨੂੰ ਵੀ ਦਿੱਤਾ, ਮੋਟਰਾਂ ਦਿੱਤੀਆਂ ਉਹਨਾਂ ਨੂੰ ਵੀ ਦਿੱਤਾ, ਕੋਈ ਪੱਖਪਾਤ ਨਹੀਂ ਕੀਤਾ। ਅੱਜ ਉਸ ਬਾਪੂ ਦੀ ਯਾਦ ਨੂੰ ਮੋਹਰ ਲਾਓ, ਇਹ ਝੂਠੀ ਪਾਰਟੀਆਂ ਨੂੰ ਸਬਕ ਸਿਖਾਓ ਕਿ Punjab ਹੁਣ ਝੂਠ ਨਹੀਂ ਬਰਦਾਸ਼ਤ ਕਰੂਗਾ। ਹੁਣ Punjab ਸੱਚੀ ਸੁੱਚੀ ਤਕੜੀ ਦੇ ਨਾਲ ਖੜੂਗਾ, ਬਾਪੂ ਦੇ ਯਾਦ ਦੇ ਨਾਲ ਖੜੂਗਾ ਤੇ ਉਹ ਸਰਕਾਰ ਲੈ ਕੇ ਆਊਗਾ ਜਿਹਦੇ ਨਾਲ ਸਾਡੇ ਕਾਰਡ ਦੁਬਾਰਾ ਬਹਾਲ ਹੋਣ, ਸਾਨੂੰ ਮਕਾਨਾਂ ਦੇ ਚੈੱਕ ਮਿਲਣ, ਸਾਨੂੰ ਨੌਕਰੀਆਂ ਮਿਲਣ, ਸਾਨੂੰ ਮੋਟਰਾਂ ਦੇ ਕਨੈਕਸ਼ਨ ਮਿਲਣ। ਤੇ ਆ ਨਸ਼ੇ ਜਿਹੜੇ ਗਲੀ ਗਲੀ 'ਚ ਇਹਨਾਂ ਨੇ ਫੇਰ ਤੇ ਨੌਜਵਾਨੀ ਖਤਮ ਕਰਤੀ ਹੈ, ਸਹੁੰਆਂ ਖਾਧੀਆਂ ਸੀ ਨਸ਼ੇ ਖਤਮ ਕਰਨਗੇ, ਦਸ ਦਿਨਾਂ 'ਚ ਖਤਮ ਕਰਨ ਦੀ ਗਾਰੰਟੀ ਝਾੜੂ ਨੇ ਦਿੱਤੀ ਸੀ। ਖਤਮ ਤਾਂ ਕੀ ਕਰਨਾ ਹੈ, ਖਤਮ Punjab ਦੇ ਪੁੱਤ ਕਰ ਦਿੱਤੇ। ਮਾਵਾਂ ਨੂੰ ਪੁੱਛੋ, ਜੇ ਨਸ਼ੇ ਖਤਮ ਕਰਨੇ ਨੇ ਤੇ ਉਸ ਤਕੜੀ ਨੂੰ ਲੈ ਕੇ ਆਓ। ਦਸ ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਸੀ, ਪਿੰਡ 'ਚ ਕਿਸੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀਗਾ।
ਕਿਉਂਕਿ ਆਹ ਤਕੜੀ ਤੁਹਾਡੀ ਉਹ ਚਿੱਟੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਧੱਕਦੀ ਸੀ, ਨਸ਼ਾ ਵੀ ਫੜਦੀ ਸੀ ਤਾਂ ਕਿ ਤੁਹਾਡੇ ਜਵਾਕਾਂ ਤਾਈਂ ਨਾ ਪਹੁੰਚੇ। ਤੇ ਇਹਨਾਂ ਨੇ ਉਹਨਾਂ ਮਗਰਮੱਛਾਂ ਦੇ ਨਾਲ ਹਿੱਸੇ ਪਾਤੇ, ਪੈਸੇ ਮਹੀਨੇ ਬੰਨ ਲਏ, ਪੈਸੇ ਪਹੁੰਚਣੇ ਚਾਹੀਦੇ ਨੇ, ਜਾਓ ਖਾ ਜਾਓ Punjab ਦੀ ਜਵਾਨੀ ਨੂੰ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਤੁਹਾਡੇ ਬੱਚਿਆਂ ਦੀ ਜਾਨ ਲੈ ਕੇ ਕਮਾਈਆਂ ਕਰ ਲਏ ਨੇ, ਫਿਰ ਤੁਸੀਂ ਵੋਟਾਂ ਇਹਨਾਂ ਨੂੰ ਪਾਓਗੇ? ਸੋ ਸਹੀ ਬਦਲਾਵ ਲੈ ਕੇ ਆਓ। ਪਹਿਲੀ ਜੂਨ ਨੂੰ ਤਕੜੀ ਨੂੰ ਵੋਟ ਪਾਓ ਤੇ ਚਾਰ ਰਿਸ਼ਤੇਦਾਰਾਂ ਤੋਂ ਵੀ ਪਾਓ, ਤਾਂ ਕਿ ਬਾਦਲ ਸਾਹਿਬ ਜਿੱਥੇ ਵੀ ਬੈਠੇ ਨੇ ਉਹ ਦੇਖਣ ਕਿ ਮੇਰਾ ਲੰਮੀ ਹਲਕਾ, ਮੇਰੇ ਕੀਤੇ ਹੋਏ ਕੰਮ, ਲੋਕਾਂ ਦੇ ਨਾਲ ਵੰਡਿਆ ਹੋਇਆ ਪਿਆਰ ਅੱਜ ਵੀ ਲੋਕੀ ਯਾਦ ਰੱਖਦੇ ਨੇ। ਤੇ ਆਹ ਹੰਕਾਰੇ ਹੋਏ ਜਿਹੜੇ ਕਹਿੰਦੇ ਨੇ ਬਾਬੇ ਬੋਹੜ ਨੂੰ ਹਰਾ ਕੇ ਆਏ ਨੇ, ਇਹਨਾਂ ਦੇ ਝੂਠ ਨੂੰ ਹਰਾਉਣ ਦਾ ਕੰਮ ਤੁਸੀਂ ਕਰੋ, ਇਹ ਮੈਂ ਬੇਨਤੀ ਕਰਦੀ ਹਾਂ ਤੇ ਵਿਸ਼ਵਾਸ ਦਿਲਾਨੀ ਹਾਂ ਕਿ ਜਿਸ ਦਿਨ ਸਰਕਾਰ ਬਣ ਗਈ, ਜਿਵੇਂ ਬਾਦਲ ਸਾਹਿਬ ਤੁਹਾਡੇ ਨਾਲ ਵਿਚਰਦੇ ਸੀਗੇ, ਜਿਵੇਂ ਤੁਹਾਡੇ ਸੁੱਖ ਦੁੱਖ 'ਚ ਸਾਂਝ ਭਰਦੇ ਸੀਗੇ, ਉਸੇ ਤਰ੍ਹਾਂ ਤੁਹਾਡੇ ਨਾਲ ਨਿਭਾਵਾਂਗੇ। ਜਿਵੇਂ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਉਸ ਤਰੀਕੇ ਨਾਲ sukhbir ਜੀ ਤੇ ਮੈਨੂੰ ਵੀ ਤੁਸੀਂ ਆਸ਼ੀਰਵਾਦ ਦਿਓ, ਕਿਉਂਕਿ ਤੁਹਾਡੇ ਵਿੱਚ ਹੀ ਸਾਨੂੰ ਸਾਡਾ ਬਾਪੂ ਦਿਖਦਾ ਹੈ। ਜਿਸ ਬਾਪੂ ਨੇ ਸਾਰੀ ਉਮਰ ਜਿਸ ਜਿਸ ਬਾਪੂ ਨੇ ਸਾਡੇ ਸਾਡੇ ਤੋਂ ਵੱਧ ਸਮਾਂ ਤੁਹਾਡੇ ਵਿੱਚ ਬਿਤਾਇਆ, ਅੱਜ ਤੁਹਾਡੇ ਵਿੱਚ ਹੀ ਅਸੀਂ ਆਪਣੇ ਬਾਪੂ ਦੀ ਰੂਹ ਨੂੰ ਦੇਖਦੇ ਹਾਂ ਤੇ ਉਸ ਰੂਹ ਦੇ ਸਹਾਰੇ ਉਹਨਾਂ ਦੇ ਦਿਖਾਏ ਹੋਏ ਰਸਤੇ 'ਤੇ ਆਪਾਂ ਚੱਲਾਂਗੇ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜ਼ੋਰ ਨਾਲ ਮੈਨੂੰ ਦੱਸੋ, ਚੋਣ ਨਿਸ਼ਾਨ, ਚੋਣ ਨਿਸ਼ਾਨ ਤਕੜੀ ਤਕੜੀ ਤਕੜੀ, ਚੋਣ ਨਿਸ਼ਾਨ, ਚੋਣ ਨਿਸ਼ਾਨ। ਮੈਨੂੰ ਲੱਗਦਾ ਉਹ ਨੌਜਵਾਨ ਜਿਹੜੇ ਪਿੱਛੇ ਖੜੇ ਨੇ, ਅਜੇ ਵੀ ਚੁਟਕਲੇ ਸੁਣਨੇ ਚਾਹੁੰਦੇ। ਚੁਟਕਲੇ ਦਾ ਨਾਲ ਢਿੱਡ ਭਰ ਜੂ, ਛੱਡੋ ਪਰੇ ਚੁਟਕਲਿਆਂ ਦੀ ਸਰਕਾਰ ਨੂੰ, ਹੁਣ ਤਾਂ ਸੇਵਾ ਵਾਲੀ ਸਰਕਾਰ ਲਾਓ। ਚੋਣ ਨਿਸ਼ਾਨ। ਵਾਹ ਬਈ ਵਾਹ, ਸ਼ਾਬਾਸ਼। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਨਹੀਂ, ਤੇਰੇ ਮਗਰ ਵੋਟਾਂ ਹੀ ਵੋਟਾਂ।
ਵਾਹ ਬਈ, ਸ਼ਾਬਾਸ਼।
ਤੈਨੂੰ ਲਾ ਤੂੰ ਸਾਡੀ ਕੁੜੀ ਆ।